ਪ੍ਰਕਾਸ਼ ਕਰਦੇ ਨਹੀਂ ਪੱਤਰ ਕਿ ਕਿ ਕੰਮ ਹੋ ਰਿਹਾ ਹੈ ਅੱਜ ਅੱਜ ਨਾਲੇ ਦੇ ਵਿੱਚ ਅੱਜ ਨਾਲੇ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਅਜੇ ਗਲੀਆਂ ਤੇ ਬਲੋ ਜਿਹੜਾ ਸੀਵਰੇਜ ਦਾ ਕੰਮ ਜਿਹੜਾ ਹੋਣਾ ਸੀਗਾ ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ ਇੱਕ ਦੇ ਜਿਹੜੀਆਂ ਪਾਈਪਾਂ ਪਾਣੀ ਲਈ ਸੀਵਰੇਜ ਵਾਸਤੇ ਉਹ ਪਾ ਦੇ ਇੱਕ ਅਸੀਂ ਜਿਹੜਾ ਬਾਈਪਾਸ ਫਤੇਗੜ ਚੂੜੀਆਂ ਤੇ ਮਸਰ ਰੋਡ ਨੂੰ ਜੋੜਦਾ ਉਹਨੂੰ ਬਣਾ ਦੇ ਉਦੋਂ ਬਾਕੀ ਜਿੰਨੀਆਂ ਵੀ ਸ਼ਾਇਦੀਆਂ ਗਲੀਆਂ ਅਜੇ ਬਣਨ ਵਾਲੀਆਂ ਉਹਨਾਂ ਸਾਰਿਆਂ ਨੂੰ ਅਸੀਂ ਉਹ ਸ਼ੁਰੂ ਕਰਾ ਕੇ ਸਾਨੂੰ ਅਸੀਂ 9 ਕਰੋੜ ਰੁਪਇਆ ਸਰਕਾਰ ਕੋਲੋਂ ਮੰਗਿਆ ਸੀਗਾ ਉਹਦੀ ਪਹਿਲੀ ਕਿਸ਼ਤ ਜਿਹੜੀ 3 ਕਰੋੜ ਰੁਪਇਆ ਆ ਗਿਆ ਤੇ ਨਾਲ ਨਾਲ ਉਹ ਸਾਨੂੰ ਦੇਈ ਜਾਣਗੇ ਉਸ ਤੋਂ ਬਾਅਦ ਮੇਰਾ ਖਿਆਲ ਲਗਭਗ ਸਾਰਾ ਕੰਮ ਸ਼ਾਇਦ ਦਾ ਕੰਪਲੀਟ ਹੋ ਜਾਊਗਾ ਗਲੀਆਂ ਨਾਲੀਆਂ ਦਾ ਬਹੁਤ ਵਧੀਆ ਹੋਊਗਾ ਇਸ ਕਰਕੇ ਉਹਦੀ ਅੱਜ ਜਿਹੜੀ ਸ਼ੁਰੂਆਤ ਹੈ। ਤੇ ਤੁਹੇ ਪ੍ਰੇਤ ਕਿੰਨੀ ਲਗਤ ਲੱਗਦੀ ਹੈ ਇਹਨਾਂ ਦੀ? ਇਹ ਤਾਂ ਅਸੀਂ ਸਾਰਾ ਜਿਹੜਾ ਤੁਹਾਨੂੰ ਦੱਸਿਆ ਕਿ ਟੋਟਲ ਪਹਿਲੀ ਮਤਲਬ ਜਿਹੜੀ ਕਿਸ਼ਤ ਹੈ 3 ਕਰੋੜ ਦੀ ਹੈ। ਉਹ ਅਸੀਂ ਮਤਲਬ 3 ਕਰੋੜ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ 9 ਕਰੋੜ ਨਾਲ ਹੋਣ ਵਾਲੇ ਵਿਕਾਸ ਕਰਦਿਆਂ ਸ਼ੁਰੂਆਤ ਹੋ ਗਈ। ਹਾਂ ਬਿਲਕੁਲ ਉਹ ਸ਼ੁਰੂਆਤ ਜਿਹੜੀ ਹੈ ਨਾ ਉਹ ਵਿਕਾਸ ਕਰਦਿਆਂ ਕੀਤੀ ਹੈ ਅੱਜ।